ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮਹਿੰਮ ਨੂੰ ਉਦੋਂ ਗ੍ਰਹਿਣ ਲੱਗਦਾ ਨਜ਼ਰ ਪਿਆ, ਜਦੋਂ ਇਲਾਜ ਦੀ ਚਾਹ ਤੇ ਨਿਕਲੇ ਨੌਜਵਾਨਾਂ ਨੂੰ ਹੱਥ ਨਿਰਾਸ਼ਾ ਲੱਗੀ। ਸਿਵਲ ਹਸਪਤਾਲ ਦੇ ਪ੍ਰਬੰਧਾਂ ਨੇ ਤੋੜ ਦਿੱਤਾ ਉਹਨਾਂ ਦਾ ਹੌਸਲਾ। ਨਾ ਇਲਾਜ, ਨਾ ਸਹੂਲਤ, ਨਾ ਕਿਧਰੇ ਸੁਣਵਾਈ। ਆਖਿਰਕਾਰ ਨਸ਼ਾ ਛੱਡਣ ਦੇ ਚਾਹਵਾਨ ਪਹੁੰਚੇ ਡੀਸੀ ਦਫ਼ਤਰ ਦੇ ਬਾਹਰ ਅਤੇ ਉਹਨਾਂ ਨੇ ਆਪਣੀ ਆਵਾਜ਼ ਸਰਕਾਰ ਅਤੇ ਪ੍ਰਸ਼ਾਸਨ ਦੇ ਗੂੰਗੇ ਬੋਲੇ ਕੰਨਾਂ ਤੱਕ ਪਹੁੰਚਾਉਣ ਲਈ ਲਾ ਦਿੱਤਾ ਧਰਨਾ ਅਤੇ ਆਵਾਜਾਈ ਕਰ ਦਿੱਤੀ ਠੱਪ। ਆਵਾਜ਼ ਇਹ ਰੋਸ ਸਿਰਫ ਟ੍ਰੈਫਿਕ ਨਹੀਂ ਰੋਕ ਰਿਹਾ, ਇਹ ਤੰਤਰ ਨੂੰ ਜਗਾ ਰਿਹਾ ਹੈ, ਕਿਉਂਕਿ ਸਿਰਫ ਇਲਾਜ ਨਹੀਂ, ਇਹ ਜ਼ਿੰਦਗੀ ਦੀ ਭਾਲ ਵਿੱਚ ਹਨ ਨੌਜਵਾਨ। ਸਿਰਫ ਇਲਾਜ ਹੀ ਨਹੀਂ, ਜ਼ਿੰਦਗੀ ਦੀ ਭਾਲ 'ਚ ਅਤੇ ਜ਼ਿੰਦਗੀ ਦੀ ਆਖਰੀ ਉਮੀਦ 'ਚ ਹਨ ਇਹ ਨੌਜਵਾਨ, ਜੋ ਨਸ਼ਿਆਂ ਤੋਂ ਲੜਦੇ ਹੋਏ ਤੰਤਰ ਤੋਂ ਹਾਰ ਜਾਣ ਤਾਂ ਸਮਾਜ ਨੂੰ ਪੈਂਦੀ ਆ ਸੋਚਣ ਦੀ ਲੋੜ। ਇਲਾਜ ਨਹੀਂ ਤਾਂ ਇਨਸਾਫ ਕਿੱਥੇ? ਆਓ ਸੁਣਦੇ ਹਾਂ ਇਹ ਪ੍ਰਦਰਸ਼ਨਕਾਰੀ ਨੌਜਵਾਨਾਂ ਦਾ ਹੈ ਕੀ ਕਹਿਣਾ।
ਅੱਜ ਜਿਹੜਾ ਧਰਨਾ ਲੱਗਿਆ ਸੀ, ਇਸ ਬੇਸ ਤੇ ਲੱਗਿਆ ਇਹ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਵਿਰੁੱਧ ਜਿਹੜਾ ਚੱਲਦਾ ਪਿਆ ਹੈਗਾ, ਉਹਨਾਂ ਨੇ ਸੈਂਟਰ ਥਾਂ ਥਾਂ ਹਸਪੀਟਲ ਦੇ ਆਪਣੇ ਖੋਲੇ ਹੋਏ ਹੈਗੇ ਆ। ਉਹਦੇ ਚੱਕਰ ਦੇ ਮਿਸ਼ਨ ਹਸਪੀਟਲ ਦਾਖਲ ਹੋਏ ਸੀ ਜੀ। ਕੋਈ ਪੰਜ ਦਿਨ, ਕੋਈ ਤਿੰਨ ਦਿਨ, ਕੋਈ ਹਫਤੇ ਦਾ ਦਾਖਲ ਸੀ ਜੀ। ਕੱਲ ਇਹਨਾਂ ਨੇ ਜੀ ਸਾਡੇ ਪੇਰੈਂਟਸ ਨੂੰ, ਘਰਦਿਆਂ ਨੂੰ ਫੋਨ ਕਰਕੇ ਇੰਨੀ ਗੱਲ ਕਹਿ ਦਿੱਤੀ ਕਿ ਤੁਸੀਂ ਆਪਣੇ ਬੱਚੇ ਆ ਜੀ, ਆਪਣੇ ਪੇਸ਼ੈਂਟ ਆਪਣੇ ਉਹ ਲੈ ਜਾਓ ਵਾਪਸੀ ਜੀ। ਚਲੋ ਉਹਨਾਂ ਨੇ ਫਿਰ ਵੀ ਚਲੋ ਮਿਸ਼ਨ ਰਾਤ ਰੱਖੀ, ਸਾਨੂੰ ਰੋਟੀ ਪਾਣੀ ਖਵਾਈ, ਸਾਨੂੰ ਦਵਾਈ ਦਿੱਤੀ, ਸਾਨੂੰ ਸਵਾਇਆ। ਸਵੇਰੇ ਸਾਡੇ ਘਰ ਦੇ ਕੋਈ ਅੱਠ ਵਜੇ ਆ ਰਿਹਾ, ਕੋਈ ਸੱਤ ਵਜੇ ਆ ਰਿਹਾ, ਜਿਵੇਂ ਜਿਵੇਂ ਆਈ ਗਿਆ, ਕੋਈ ਦੂਰੋਂ ਆ ਰਿਹਾ, ਕੋਈ ਨੇੜਿਓਂ ਆ ਰਿਹਾ ਹੈਗਾ। ਸਾਢੇ ਅੱਠ ਵਜੇ ਪੂਰੀ ਫੈਮਿਲੀ ਉੱਥੇ ਸਾਰਿਆਂ ਦੀ ਇਕੱਠੀ ਹੋ ਗਈ। ਨੌ ਵਜੇ ਅਸੀਂ ਉਹ ਜਾਣ ਲੱਗੇ, ਉੱਥੇ ਮੈਡਮ ਸਾਨੂੰ ਕਹਿੰਦੀ ਜੀ ਸਾਈਨ ਕਰ ਦਿਓ ਸਾਰੀ ਫਾਈਲਾਂ ਦੇ। ਉੱਥੇ ਫਾਈਲ ਕਰਾਉਣ ਦਾ, ਸਾਈਨ ਕਰਾਉਣ ਦਾ ਮਤਲਬ ਇਹ ਸੀ ਫਾਈਲ ਤੁਹਾਡੀ ਇੱਥੋਂ ਹੋ ਗਈ ਕਲੋਜ਼, ਸਿਵਲ ਹਸਪੀਟਲ ਜਾਓ, ਸਿਵਲ ਹਸਪੀਟਲ ਤੁਸੀਂ ਉੱਥੇ ਲਿਖਾ ਕੇ ਆਓ, ਸਿਵਲ ਹਸਪੀਟਲ ਤੋਂ ਮਿਸ਼ਨ ਹਸਪੀਟਲ। ਉੱਥੇ ਗਏ ਆ ਮੈਡਮ ਕੋਲ, ਉੱਥੇ ਮੈਡਮ ਕੋਲ ਕਹਿੰਦੇ ਸਾਨੂੰ ਤਾਂ ਕਿਸੇ ਨੇ ਕਿਹਾ ਨਹੀਂ ਸਾਨੂੰ ਐਵੇਂ। ਉਹਨਾਂ ਨੇ ਸਾਡੀ ਲੱਤ ਬਾਂਹ ਨਹੀਂ ਫੜੀ ਹੈਗੀ। ਅਸੀਂ ਪੰਜ ਮਿੰਟ ਖੜੇ ਰਹੇ, ਪੰਜਾਂ ਮਿੰਟਾਂ ਬਾਅਦ ਮੈਡਮ ਨੇ ਆਵਾਜ਼ ਮਾਰੀ ਹੈਗੀ ਆ ਜੀ, ਕਹਿੰਦੀ ਸਾਡੀ ਨਾਲ ਗੱਲ ਹੋ ਗਈ, ਤੁਸੀਂ ਜਾਓ ਮਿਸ਼ਨ ਹਸਪੀਟਲ। ਮੈਂ ਕਿਹਾ ਠੀਕ ਹੈ ਜੀ। ਅਸੀਂ ਫਿਰ ਮਿਸ਼ਨ ਹਸਪੀਟਲ ਗਏ ਜੀ। ਮਿਸ਼ਨ ਹਸਪੀਟਲ ਜਾਣ ਦੇ ਬਾਅਦ ਚੋਂ ਜੀ ਉੱਥੇ ਗਏ ਆ, ਉਹਨਾਂ ਉਨੀ ਦੇਰ ਤੇ ਤਾਂ ਸਾਡੇ ਘਰ ਦੇ ਜਿਹੜੇ ਹੋਰ ਉੱਥੇ ਚਾਰ ਪੰਜ ਸਾਡੇ ਵੀਰ ਖੜੇ ਸੀ, ਉਹਨਾਂ ਨੂੰ ਬਾਹਰ ਕੱਢ ਕੇ ਉੱਥੇ ਤਾਲੇ ਲਾ ਦਿੱਤੇ ਇਹਨਾਂ ਨੇ। ਉਹਦੇ ਬਾਅਦ ਚੋਂ ਜੀ ਫਿਰ ਸਿਵਲ ਹਸਪੀਟਲ ਗਏ ਆ, ਕਿਸੇ ਨੇ ਕਿਹਾ ਡੀਸੀਐਮ ਉੱਥੇ ਮੈਡੀਕਲ ਆ, ਉੱਥੇ ਜਾਓ। ਅਸੀਂ ਫਿਰ ਦੁਬਾਰਾ ਗਏ ਆ, ਉੱਥੇ ਤੀਜਾ ਗੇੜਾ ਲਾਇਆ ਸੀ, ਕਿਰਾਇਆ ਪੱਟ ਕੇ ਲਾਇਆ, ਨਾਲੇ ਸਾਰੇ ਬੰਦੇ ਗਏ ਹੈਗੇ ਆ। ਫਿਰ ਉਹਨਾਂ ਨੇ ਲੱਤ ਬਾਣੀ, ਕੋਈ ਚਾਹ ਪੀ ਰਿਹਾ, ਕੋਈ ਚੁਸਕੀ ਲੈ ਰਿਹਾ, ਉਹਨਾਂ ਨੇ ਹੱਥ ਖੜੇ ਕਰ ਦਿੱਤੇ। ਉੱਥੇ ਦੋ ਬੰਦੇ ਨਸ਼ੇ ਵਾਲੇ ਸੀ ਉੱਥੇ। ਮੈਂ ਕਿਹਾ ਤੂੰ ਕੀ ਕਰਨ ਆਇਆ? ਕਹਿੰਦਾ ਮੈਂ ਦਾਖਲ ਹੋਇਆ। ਮੈਂ ਕਿਹਾ ਕਿਵੇਂ? ਕਹਿੰਦਾ ਦਾਖਲ ਵੀ ਹੋਇਆ ਮੈਂ, ਕਹਿੰਦਾ ਤੇ ਨਸ਼ਾ ਵੀ ਕਰੀ ਜਾ ਰਿਹਾ ਮੈਂ। ਸਿਵਲ ਹਸਪੀਟਲ ਜਮਾ ਹੀ ਨਕਦ ਹੋਇਆ ਪੜਾ।
ਕੋਈ ਵੀ ਉੱਥੇ ਸਹੂਲਤ ਨਹੀਂ ਹੈ, ਨਾ ਪਾਣੀ, ਨਾ ਰੋਟੀ ਪਾਣੀ, ਨਾ ਬਿਜਲੀ, ਕਿਸੇ ਚੀਜ਼ ਦੇ ਉੱਤੇ। ਸਿਰਫ ਨਸ਼ਾ। ਅਗਰ ਬੰਦਾ ਦਾਖਲ ਹੋਏਗਾ, ਉਹ ਨਸ਼ਾ ਛੱਡ ਕੇ ਨਹੀਂ, ਨਸ਼ਾ ਲਵਾ ਕੇ ਹੋਰ ਆਏਗਾ ਉੱਥੋਂ। ਮਿਸ਼ਨ ਹਸਪੀਟਲ ਸਾਨੂੰ ਬਹੁਤ ਵਧੀਆ ਸੁਵਿਧਾ ਮਿਲਦੀ ਵੀ ਹੈ, ਰੋਟੀ ਪਾਣੀ ਮਿਲਦੀ ਪਈ ਹੈ, ਸਾਫ ਸੁਥਰੀ ਚਾਹ ਮਿਲਦੀ, ਸਾਨੂੰ ਦਵਾਈ ਮਿਲ ਰਹੀ ਹੈ ਤਿੰਨ ਟਾਈਮ, ਸਾਡਾ ਖਿਆਲ ਰੱਖਿਆ ਜਾ ਰਿਹਾ। ਕੋਈ ਵੀ ਬੰਦਾ ਉੱਥੇ ਨਸ਼ੇ ਦੀ ਗੱਲ ਨਹੀਂ ਕਰਦਾ, ਸਾਰੇ ਇਹੀ ਗੱਲਾਂ ਕਰਦੇ ਹੈਗੇ ਆ ਕਿ ਆਪਾਂ ਛੱਡ ਕੇ ਆਪਾਂ ਕੰਮਾਂ ਕਾਰਾਂ ਲੱਗਣਾ, ਆਪਾਂ ਸਹੀ ਕੰਮ ਕਰਨਾ ਹੈਗਾ। ਤੇ ਇਹਦਾ ਮਤਲਬ ਪੰਜਾਬ ਸਰਕਾਰ ਚਾਹੁੰਦੀ ਹੈ ਨਸ਼ਾ ਲਾਓ ਫਿਰ ਫਿਰ ਪੰਜਾਬ ਸਰਕਾਰ ਹੀ ਚਾਹੁੰਦੀ ਹੈ ਨਸ਼ਾ ਲਾਓ। ਫਿਰ ਅਸੀਂ ਜੇ ਛੱਡਣਾ ਚਾਹੁੰਦੇ ਹੈਗੇ ਆ, ਪੰਜਾਬ ਸਰਕਾਰ ਮੰਨਦੀ ਨਹੀਂ ਪਈ ਹੈਗੀ। ਹੁਣ ਹੁਣ ਐਸਐਮ ਐਸਐਮਓ ਸਾਹਿਬ ਕੋਲ ਗਏ ਸੀ, ਉਹਨਾਂ ਨਾਲ ਗੱਲ ਕੀਤੀ ਹੈਗੀ ਆ। ਉਹਨਾਂ ਨੇ ਇਹੀ ਕਿਹਾ, ਤੁਸੀਂ ਜਾਓ ਉੱਥੇ, ਜਿਹੜੀ ਵੀ ਉੱਥੇ ਮੈਡਮ ਬੈਠੀ, ਰਚਨਾ ਬੈਠੀ, ਮਿੱਤਲ ਬੈਠੀ, ਕੋਈ ਵੀ ਬੈਠੀ, ਆਪਣੀ ਪਰਚੀ ਲਿਆ ਕੇ ਉੱਥੇ ਸਾਈਨ ਕਰਾ ਕੇ ਤੁਹਾਨੂੰ ਜਾਂ ਪਰਚੀ ਦੇਗੀ ਜਾਂ ਸਾਈਨ ਕਰਨਗੇ, ਦੋਨਾਂ 'ਚ ਇੱਕ ਚੀਜ਼। ਚਲੋ ਠੀਕ ਹੈ ਜੀ, ਉਹਦੇ ਬਾਅਦ ਜੋ ਲੈ ਕੇ ਤੁਸੀਂ ਮਿਸ਼ਨ ਹਸਪੀਟਲ ਦਾਖਲ ਹੋ ਜਾਓ, ਕੋਈ ਗੱਲ ਨਹੀਂ। ਅਗਰ ਉਹ ਸਾਡਾ ਕੰਮ ਹੁਣ ਜਾ ਕੇ ਸਿਵਲ ਹਸਪੀਟਲ ਜਾ ਕੇ ਪਰਚੀ ਲੈ ਕੇ ਮਿਸ਼ਨ ਹਸਪੀਟਲ ਆ ਕੇ ਨਾ ਹੋਇਆ, ਇੱਥੇ ਅਸੀਂ ਪੱਕਾ ਹੀ ਇੱਥੇ ਮੋਰਚਾ ਦੇਵਾਂਗੇ, ਪੱਕਾ ਹੀ ਧਰਨਾ ਦੇਵਾਂਗੇ, ਫਿਰ ਨਹੀਂ ਅਸੀਂ ਪੱਕਾ ਹੀ ਧਰਨਾ ਖੋਲਦੇ। ਹਾਂਜੀ, ਪ੍ਰਸ਼ਾਸਨ ਨਾਲ ਇੱਕ ਵਾਰੀ ਸਾਡੀ ਗੱਲ ਹੋ ਗਈ, ਐਸਐਮਓ ਨਾਲ ਗੱਲ ਹੋਈ ਹੈ ਜੀ ਮੇਰੀ, ਹੋਰ ਕਿਸੇ ਨਾਲ ਨਹੀਂ ਗੱਲ ਹੋਈ। ਡੀ ਸਾਹਿਬ ਨਾਲ ਪਹਿਲੇ ਗੱਲ ਹੋਈ ਸੀ, ਉਹਨਾਂ ਨੇ ਸਿਰਫ ਫੋਨ ਤੇ ਗੱਲ ਕੀਤੀ ਹੈਗੀ ਸੀ। ਹੁਣ ਉਹਨਾਂ ਨਾਲ ਗੱਲ ਕਰ ਲਈ, ਕਹਿੰਦੇ ਕੋਈ ਗੱਲ ਨਹੀਂ, ਗੱਲ ਕਰ ਲਈ ਹੈ, ਪਰਚੀ ਤੁਸੀਂ ਜਾਓ ਉੱਥੇ ਤੇ ਕਰ ਲਓ। ਅਗਰ ਇਹ ਸਾਡਾ ਕੰਮ ਨਾ ਹੋਇਆ, ਅਸੀਂ ਪੱਕਾ ਹੀ ਇੱਥੇ ਧਰਨਾ ਦੇਵਾਂਗੇ, ਨਾ ਅਸੀਂ ਉੱਠਾਂਗੇ। ਅਸੀਂ ਹੋਰ ਵੀ ਆਪਣੇ ਬੱਚੇ, ਛੋਟੇ ਬਜ਼ੁਰਗ, ਮਾਤਾ ਭੈਣਾਂ ਨੂੰ ਲਿਆ ਕੇ ਪੱਕਾ ਧਰਨਾ ਦੇਵਾਂਗੇ ਇੱਥੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।